ਆਏ ਹਾਂ ਜੀ Chandigarh ਦੇ ਪਿੰਡਾਂ ਦੇ, ਬਾਈ ਪਿੰਡਾਂ ਦੇ। ਅੱਜ ਦਾ ਪਹਿਲਾਂ ਮੈਂ ਥੋੜਾ ਜਿਹਾ ਆਪਣੇ ਦੱਸ ਦੂੰਗਾ ਮੈਂ ਕੌਣ ਹੈ, ਕੀ ਹੈ, ਬਾਕੀ। ਦੂਜਾ ਮੈਂ ਸਵਾਗਤ ਕਰਦਾ ਜੀ ਸਾਡੇ ਸੀਨੀਅਰ ਸ਼ਹਿਰ ਦੇ ਸੀਨੀਅਰ ਡਿਪਟੀ ਮੇਅਰ ਹੈ, ਮੈਂ ਸਾਡੇ ਇੱਕ ਸੱਦੇ ਤੇ ਇਹ ਉਰੇ ਪਹੁੰਚੇ, ਮੈਂ ਇਹਨਾਂ ਦਾ ਵੀ ਬਹੁਤ ਬਹੁਤ Chandigarh ਜੀ, ਜਿਨ੍ਹਾਂ ਦਾ ਆਪਣਾ ਇੱਕ ਬੜਾ ਨਾਮ ਰਿਹਾ ਹੈ, ਆਪਣੇ ਗੁਰਦੀਪ ਸਿੰਘ ਅਟਾਵਾ ਜੀ, ਐਕਸ ਸਰਪੰਚ ਪਿੰਡ ਅਟਾਵਾ, ਤਜਿੰਦਰ ਸਿੰਘ ਸਰਾਂ, ਜੀਤ ਸਿੰਘ ਬਲਾਣਾ ਜੀ ਸਰਪੰਚ, ਆਪਣੇ ਹਰਦੀਪ ਸਿੰਘ ਕਾਲਾ ਜੀ ਸਾਰੰਗਪੁਰ ਤੋਂ, ਤੇ ਪਰਮਾਰ ਜੀ ਜਿਹੜੇ ਕਿ ਬੜੀ ਦੇਰ ਤੋਂ ਜੁੜੇ ਹੋਏ ਇੱਕ ਪਿੰਡਾਂ ਨੂੰ। ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਕਿ ਜਦੋਂ ਆਪਾਂ ਸਲਾਹ ਕੀਤੀ ਤੇ ਇੱਕ ਜਦੋਂ ਅਸੀਂ ਦੇਖਿਆ ਕਿ ਪਿੰਡਾਂ ਦਾ ਪੋਲੀਟੀਕਲ ਪਾਰਟੀ ਆਉਂਦੀ ਹੈ, ਉੱਥੇ ਦੇ ਉੱਥੇ ਖੜੇ ਹੈ। ਫਿਰ ਅਸੀਂ ਵਿਚਾਰ ਕੀਤਾ ਸੀਨੀਅਰ ਬੰਦਿਆਂ ਨਾਲ ਵੀ ਇਹਦਾ ਕੀ ਕੀਤਾ ਜਾਵੇ। ਉਹਨਾਂ ਨੇ ਇੱਕ ਸੁਜੈਸ਼ਨ ਦਿੱਤੀ ਸੀਨੀਅਰਾਂ ਨੇ, ਕਹਿੰਦੇ ਜੀ ਇੱਕ ਕੋਈ ਵੀ ਪੋਲੀਟੀਕਲ ਪਾਰਟੀ ਦਾ ਬੰਦਾ ਉਹਦੇ 'ਚ ਆ ਜੁੜ ਸਕਦਾ ਹੋਵੇ, ਆ ਸਕਦਾ ਹੋਵੇ, ਆਪਣੇ ਵਿਚਾਰ ਰੱਖ ਸਕਦਾ ਹੋਵੇ। ਬੜੇ ਵਿਚਾਰ ਤੋਂ ਬਾਅਦ ਫਿਰ ਅਸੀਂ ਕੀਤਾ Chandigarh ਪੇਂਡੂ ਵਿਕਾਸ। ਇਹ 'ਚ ਸਿਰਫ ਨਾਨ ਪੋਲੀਟੀਕਲ ਗੱਲ ਹੋਏਗੀ ਜੀ, ਇਹ ਇੱਕ ਗੈਰ ਰਾਜਨੀਤਿਕ ਮੰਚ ਹੈ। ਇਹਦੇ 'ਚ ਅਸੀਂ ਇੱਕ ਡਿਵੈਲਪਮੈਂਟ ਦੀ ਗੱਲ ਕਰਾਂਗੇ ਤੇ ਪਿੰਡਾਂ ਦੀ ਕਰਾਂਗੇ, ਤੇ ਅਸੀਂ ਇਸ ਤੋਂ ਬਾਅਦ ਹਰ ਪਿੰਡ 'ਚ ਕਮੇਟੀਆਂ ਬਣਾਵਾਂਗੇ ਤੇ ਉਸ ਤੋਂ ਬਾਅਦ ਇੱਕ ਬਹੁਤ ਵੱਡਾ ਧਾਰਮਿਕ ਸਮਾਗਮ ਵੀ ਕਰਾਂਗੇ, ਕਿਉਂਕਿ ਸਟਾਰਟਿੰਗ ਇੱਕ ਧਾਰਮਿਕ ਸਮਾਗਮ ਤੋਂ ਵੀ ਹੋਣੀ ਚਾਹੀਦੀ ਹੈ। ਮੰਚ ਹੈ ਜਿਹੜਾ, ਇਹਦੇ 'ਚ ਕਿਉਂਕਿ ਪਿੰਡਾਂ 'ਚ ਪਹਿਲਾਂ।
ਸਰ, ਅੱਜ ਇੱਕ ਨਵਾਂ ਤੁਸੀਂ ਗਠਨ ਪਿੰਡਾਂ ਦਾ ਕਰਨ ਜਾ ਰਹੇ ਹੋ, ਸਾਰੇ ਪਿੰਡ ਵਾਲਿਆਂ ਨੂੰ ਤੁਸੀਂ ਇਕੱਠਾ ਕੀਤਾ ਹੈ। ਆਖਿਰ ਮਕਸਦ ਕੀ ਹੈ ਤੁਹਾਡਾ? ਕਿਸ ਮਕਸਦ ਨਾਲ ਤੁਸੀਂ ਇਹ ਪਿੰਡਾਂ ਨੂੰ ਇਕੱਠੇ ਕੀਤਾ ਹੈ?
ਸਾਡਾ ਮੁੱਖ ਮਕਸਦ ਤਾਂ ਇਹ ਵੀ ਜਿਹੜੀ ਪਿੰਡਾਂ ਨੂੰ ਹਰ ਵਾਰ ਅਣਗੌਲਿਆ ਕਰਿਆ ਜਾਂਦਾ ਹੈ ਔਰ ਅਸੀਂ ਬਹੁਤ ਅੱਡ ਅੱਡ ਥਾਵਾਂ 'ਤੇ ਅਲੱਗ-ਅਲੱਗ ਮਾਧਿਅਮ ਰਾਹੀਂ ਵੀ ਮੰਗਾਂ ਕਰ ਚੁੱਕੇ ਹਾਂ, ਪਰ ਸੁਣਵਾਈ ਪਿੰਡਾਂ ਦੀ ਕਿਤੇ ਵੀ ਨਹੀਂ ਹੈ। ਹੁਣ ਜੇ ਪਿੰਡਾਂ ਦੀ ਨਵੀਂ ਆਬਾਦੀਆਂ ਆਪਾਂ ਕਹਿ ਲਈਏ, ਨਵੀਂ ਆਬਾਦੀਆਂ ਨੂੰ ਤਾਂ ਬਿਲਕੁਲ ਇਗਨੋਰ ਕਰਿਆ ਜਾਂਦਾ, ਕਹਿ ਦਿੰਦੇ ਆ ਜੀ ਇਹ ਪੈਰਾਫੇਰੀ ਦੇ ਵਿੱਚ ਹੈ। ਪੈਰਾਫੇਰੀ ਦੇ ਮੁਤਾਬਕ ਤਾਂ ਸੰਤਾਲੀ ਸੈਕਟਰ ਤੋਂ ਬਾਅਦ ਜਿੰਨੀ ਵੀ ਡਿਵੈਲਪਮੈਂਟ Chandigarh ਦੀ ਹੈ, ਫਿਰ ਤਾਂ ਉਹ ਵੀ ਇਲੀਗਲ ਹੈ। ਪੈਰਾਫੇਰੀ ਦਾ ਕਿਤੇ ਅਮੈਂਡ ਹੀ ਨਹੀਂ ਹੋਇਆ। ਜਦੋਂ ਬਾਕੀ ਕਲੋਨੀਆਂ ਨੂੰ, ਲੋਕਾਂ ਨੂੰ, ਹੋਰ ਬਾਹਰ ਤੋਂ ਆਏ ਸਾਡੇ ਭਰਾਵਾਂ ਨੂੰ ਵੀ ਰੀਹੈਬਿਲੀਟੇਟ ਕਰਿਆ ਜਾਂਦਾ, ਤਾਂ ਲੋਕਲ ਉਰੇ ਜਿਹੜੇ ਆਪਣੇ ਜੇਬ ਤੋਂ ਖਰਚਾ ਕਰਕੇ ਮਕਾਨ ਬਣਾ ਰਹੇ ਆ, ਆਪਣੀ ਜ਼ਮੀਨ ਲੈ ਕੇ ਬਣਾ ਰਹੇ ਆ, ਉਹਨਾਂ ਨੂੰ ਸਹੂਲਤਾਂ ਦੇਣ ਦੇ ਵਿੱਚ ਮੇਰੇ ਖਿਆਲ ਕਿਸੇ ਨੂੰ ਇਤਰਾਜ਼ ਨਹੀਂ ਹੋਣਾ ਚਾਹੀਦਾ। ਇਸ ਕਰਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਸਾਰੇ ਪਿੰਡਾਂ ਦੇ ਜਿਹੜੇ ਲੋਕ ਨੇ, ਸਾਡੇ ਵਸਿੰਦੇ ਨੇ ਪਿੰਡਾਂ ਦੇ, ਚਾਹੇ ਉਹ ਲਾਲ ਲਕੀਰ ਦੇ ਅੰਦਰ ਹੈ, ਬਾਹਰ ਹੈ, ਉੱਥੇ ਗੈਰ ਜ਼ਰੂਰੀ ਤੌਰ 'ਤੇ ਪ੍ਰੈਸ਼ਰ ਪਾਇਆ ਜਾਂਦਾ ਜੀ ਨਕਸ਼ੇ ਪਾਸ ਕਰਾਓ। ਹੁਣ ਇੱਕ ਪਰਿਵਾਰ ਦੇ ਵਿੱਚ ਚਾਰ ਮੈਂਬਰ ਹੈ, ਹੁਣ ਚਾਰ ਮਰਲੇ ਜਗ੍ਹਾ ਹੈ, ਅਗਲਾ ਵਰਟੀਕਲ ਜਾਏਗਾ। ਹੁਣ ਚਾਰ ਮੰਜ਼ਲੀ ਬਣਾਉਂਗੇ ਤਾਂ ਦੋ ਦੋ ਕਮਰੇ ਆਉਣਗੇ ਉਹਨਾਂ ਨੂੰ। ਹੁਣ ਉਹਨਾਂ 'ਤੇ ਵੀ ਰੋਕ ਲਾਈ ਜਾਂਦੀ ਵੀ ਚੌਂਤੀ ਫੁੱਟ ਤੋਂ ਉੱਪਰ ਨਹੀਂ ਬਣਾ ਸਕਦੇ, ਜਦੋਂ ਕਿ ਸ਼ਹਿਰ ਦੇ ਵਿੱਚ ਸੱਤ ਸੱਤ ਮੰਜ਼ਲੀ ਸਰਕਾਰ ਬਣਾ ਕੇ ਵੇਚ ਰਹੀ ਹੈ। ਤਾਂ ਲੋਕਾਂ ਦੇ ਨਾਲ ਤਾਂ ਧਰੋਹ ਹੋਇਆ ਇਹ।
ਸਰ, ਅ, ਇੱਕ ਗੱਲ ਹੋਰ ਵੀ ਹੈ, ਅ, ਅ, ਪਿੰਡਾਂ ਦੇ ਜਿਹੜੇ ਅ, ਪਿੰਡ ਅ, ਹੈ ਐਮਸੀ ਦੇ ਅੰਡਰ ਆ ਗਏ ਹੈ, ਉਸ ਤੋਂ ਬਾਅਦ ਇਹਨਾਂ ਨੇ ਕਿਹਾ ਸੀਗਾ ਸੈਕਟਰਾਂ ਦੀ ਤਰਜ਼ ਦੇ ਉੱਤੇ ਸਮਾਰਟ ਗਾਂਵ ਬਣਾਏ ਜਾਣਗੇ, ਲੇਕਿਨ ਹਜੇ ਤੱਕ ਤਾਂ ਸਮਾਰਟ ਬਣੇ ਨਹੀਂ ਹੈ। ਦੂਸਰੀ ਤਰਫ ਇੱਕ ਤੁਸੀਂ ਹੋਰ ਵੀ ਕਿਹਾ, ਯਦੀ ਇਹ ਸਮਾਰਟ ਗਾਂਵ ਨਾ ਬਣੇ, ਲਾਲ ਡੋਰੇ ਦਾ ਮਸਲਾ ਨਾ ਖਤਮ ਹੋਇਆ ਤੇ ਅਸੀਂ ਨੋਟਾ ਦਾ ਇਸਤੇਮਾਲ ਕਰਾਂਗੇ।
ਬਿਲਕੁਲ, ਔਰ ਇਹ ਮੇਰੇ ਇਹ ਬਿਲਕੁਲ ਅਸੀਂ ਸਹੀ ਗੱਲ ਕਰ ਰਹੇ ਹਾਂ। ਨੋਟਾ ਦਾ ਤਾਂ ਸਰਕਾਰ ਆਪ ਮਜਬੂਰ ਕਰਦੀ ਹੈ ਸਾਨੂੰ। ਰਾਜਨੀਤਿਕ ਹਸਤੀਆਂ ਜਿਹੜੀ ਵੱਖ-ਵੱਖ ਅਹੁਦਿਆਂ 'ਤੇ ਬੜੇ ਹਾਈ ਲੈਵਲ ਤੱਕ ਰਹਿ ਚੁੱਕੇ ਹੈ, ਹਰ ਵਾਰ ਸਾਨੂੰ ਇਹੀ ਲਾਰੇ ਲਾ ਜਾਂਦੇ ਆ ਵੀ ਤੁਹਾਡੇ ਪਿੰਡਾਂ ਦਾ ਅਸੀਂ ਡਿਵੈਲਪਮੈਂਟ ਕਰਾਂਗੇ, ਤੁਹਾਡੇ ਲਾਲ ਲਕੀਰ ਤੋਂ ਬਾਹਰ ਮਕਾਨਾਂ ਨੂੰ ਰੈਗੂਲਰ ਕਰਾਂਗੇ, ਪਰ ਅੱਜ ਤੱਕ ਵੋਟਾਂ ਲੈਣ ਤੋਂ ਬਾਅਦ ਕੋਈ ਇਸ ਬਾਰੇ ਗੱਲ ਹੀ ਨਹੀਂ ਕਰਦਾ। ਪਾਰਲੀਮੈਂਟ ਦੇ ਵਿੱਚ ਉਰੇ ਸਾਡੀ ਬਦਕਿਸਮਤੀ ਹੈ ਵੀ Chandigarh ਦੇ ਪਿੰਡਾਂ ਦੀ ਕੋਈ ਗੱਲ ਨਹੀਂ ਕਰਦਾ। ਅਸੀਂ ਇਸ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਇਸ ਵਾਰ ਸਾਰੇ Chandigarh ਦੇ ਪਿੰਡਾਂ 'ਚ ਮੁਹਿੰਮ ਚਲਾਵਾਂਗੇ ਤਾਂ ਕਿ ਸਿਰਫ ਉਹਦੀ ਸਪੋਰਟ ਕਰੀ ਜਾਏ ਜਿਹੜਾ ਇਸ ਚੀਜ਼ ਦਾ ਵਾਅਦਾ ਸਾਨੂੰ ਠੋਸ ਤਰੀਕੇ ਨਾਲ ਕਰੇ, ਆਪਣੇ ਮੈਨੀਫੈਸਟੋ ਦੇ ਵਿੱਚ ਲੈ ਕੇ ਆਏ।
ਨਹੀਂ, ਮੈਨੀਫੈਸਟੋ ਦੇ ਵਿੱਚ ਤਾਂ ਹਰ ਵਾਰ ਪਾਰਟੀ ਲੈ ਕੇ ਆਉਂਦੀ ਹੈ, ਲੇਕਿਨ ਉਸ ਤੋਂ ਬਾਅਦ ਤੁਹਾਨੂੰ ਵੋਟਾਂ ਤੋਂ ਬਾਅਦ ਇਗਨੋਰ ਕਰ ਦਿੱਤਾ ਜਾਂਦਾ। ਇਸ ਵਾਰ ਕਿਆ ਤੁਸੀਂ ਨੋਟਾ ਦਾ ਵੀ ਇਸਤੇਮਾਲ ਕਰੋਗੇ?
ਬਿਲਕੁਲ ਕਰਾਂਗੇ ਜੀ। ਅਸਲ ਦੇ ਵਿੱਚ ਪਹਿਲਾਂ ਮੈਨੀਫੈਸਟੋ ਦੇ ਵਿੱਚ ਮੇਰੇ ਹਿਸਾਬ ਨਾਲ ਮੈਂ ਕਿਸੇ ਨੂੰ ਉਸ ਠੋਸ ਤਰੀਕੇ ਨਾਲ ਗੱਲ ਕਰਦੇ ਨਹੀਂ ਦੇਖਿਆ, ਸਿਰਫ ਹਲਕੀ ਜਿਹੀ ਕਹਿ ਦਿੰਦੇ ਆ ਵੀ ਲਾਲ ਲਕੀਰ ਦਾ ਮਸਲਾ ਹੱਲ ਕਰਾਂਗੇ। ਸਾਡਾ ਗੱਲ ਲਾਲ ਲਕੀਰ ਦੀ ਨਹੀਂ ਹੈ, ਸਾਡੀ ਨਵੀਂ ਜਿੰਨੀ ਵੀ ਆਬਾਦੀ ਹੈ ਪਿੰਡਾਂ ਦੇ ਵਿੱਚ ਵੀ, ਅੰਦਰ ਵੀ, ਬਾਹਰ ਵੀ, ਫਿਰਨੀ ਤੋਂ ਬਾਹਰ ਜਾਂ ਅੰਦਰ ਵੀ ਬਾੜਿਆਂ ਦੀ ਬੜੀ ਮੁਸ਼ਕਲ ਆਉਂਦੀ ਹੈ, ਪਾਣੀ ਦੇ ਕਨੈਕਸ਼ਨ ਨਹੀਂ ਮਿਲਦੇ। ਘੱਟੋ ਘੱਟ ਢਾਈ ਲੱਖ ਆਬਾਦੀ ਇਹੋ ਜਿਹੀ Chandigarh ਦੇ ਪਿੰਡਾਂ ਦੀ ਹੈ ਜਿਨ੍ਹਾਂ ਕੋਲ ਪਾਣੀ ਦੇ ਕਨੈਕਸ਼ਨ ਨਹੀਂ, ਫੋਰਮੈਲਟੀਆਂ ਇੰਨੀ ਜ਼ਿਆਦਾ ਹੈ, ਪੂਰੀ ਨਹੀਂ ਹੋ ਪਾਉਂਦੀ। ਅਸੀਂ ਤਾਂ ਇਹ ਕਹਿੰਦੇ ਵੀ ਵਨ ਟਾਈਮ ਸੈਟਲਮੈਂਟ ਕਰਕੇ ਵੀ ਜਿਵੇਂ ਵੀ ਆਪਣੀ ਉਹ ਹੈ ਪਾਣੀ ਦੇ ਕਨੈਕਸ਼ਨ ਇੱਕ ਮੁਸ਼ਤ ਜਾਰੀ ਕਰ ਦੇਣ। ਇਹਦੇ ਨਾਲ ਨਾ ਸਿਰਫ ਪ੍ਰਸ਼ਾਸਨ ਜਾਂ ਕਾਰਪੋਰੇਸ਼ਨ ਨੂੰ ਹੀ ਕਰੋੜਾਂ ਰੁਪਏ ਦਾ ਬੈਨੀਫਿਟ ਹੋਏਗਾ, ਇਹਦੇ ਨਾਲ ਜਿਹੜਾ ਘੱਟੋ ਘੱਟ ਦੋ ਚਾਰ ਕਰੋੜ ਮਹੀਨੇ ਦੀ ਇਨਕਮ ਪਾਣੀ ਦੀ ਵਧੇਗੀ। ਲੋਕ ਤਾਂ ਪੀ ਰਹੇ ਆ ਪਾਣੀ, ਪਾਣੀ ਬਿਨਾਂ ਤਾਂ ਗੁਜ਼ਾਰਾ ਕੋਈ ਨਹੀਂ ਜੀ।
ਸਰ, ਸਭ ਤੋਂ ਪਹਿਲਾਂ ਤਾਂ ਜਿਹੜਾ Chandigarh ਵਸਾਇਆ ਗਿਆ ਸੀਗਾ, ਉਹ ਪਿੰਡਾਂ ਨੂੰ ਉਜਾੜ ਕੇ ਇੱਕ Chandigarh ਵਸਿਆ। ਉਸ ਤੋਂ ਬਾਅਦ ਇੱਥੇ ਦੇ ਪ੍ਰਸ਼ਾਸਨ, ਜਿੰਨੇ ਵੀ ਰਾਜਨੀਤੀ ਅ, ਨੇਤਾ ਕਹਿ ਲਓ, ਉਹਨਾਂ ਨੇ ਪਿੰਡਾਂ ਨੂੰ ਇਗਨੋਰ ਕਰਦੇ ਹੋਏ ਪਿੰਡਾਂ ਦੀ ਜ਼ਮੀਨ ਤੋਂ ਬਾਅਦ ਰੈੱਡ ਰੈੱਡ ਲਾਈਨ ਜਿਹੜੀ ਜਗ੍ਹਾ ਸੀਗੀ, ਉਹਨੂੰ ਵੀ ਇਗਨੋਰ ਕਰਦੇ ਹੋਏ ਅੱਜ ਪਿੰਡਾਂ ਦੀ ਹਾਲਤ ਇਹ ਹੋ ਗਈ ਹੈ ਬਦ ਤੋਂ ਬਦਤਰ, ਉਹਨੂੰ ਦੇਖਣ ਵਾਲਾ ਕੋਈ ਨਹੀਂ, ਸੁਣਨ ਵਾਲਾ ਕੋਈ ਨਹੀਂ, ਉਹ ਉਹਨਾਂ ਦੀ ਆਵਾਜ਼ ਚੱਕਣ ਵਾਲਾ ਕੋਈ ਨਹੀਂ। ਤੁਸੀਂ ਕੀ ਮੰਨਦੇ ਹੋ ਕਿ ਸਮਾਰਟ ਸ਼ਹਿਰ ਦੇ ਵਿੱਚ ਸਮਾਰਟ ਗਾਓਂ ਹੈ?
ਇਸ ਤਰ੍ਹਾਂ ਹੈ ਭਾਈ ਸਾਹਿਬ ਕਿ ਜਿਹੜੇ Chandigarh ਦੇ ਪੁਰਾਣੇ ਪਿੰਡ ਜਿਨ੍ਹਾਂ ਨੂੰ ਅਕਵਾਇਰ ਕਰਕੇ ਬੇਸਿਕਲੀ ਉਹਨਾਂ ਦਾ ਉਜਾੜਾ ਕਰਕੇ Chandigarh ਸ਼ਹਿਰ ਵਸਾਇਆ ਗਿਆ, ਉਸ ਤੋਂ ਬਾਅਦ ਜਿਹੜੇ ਹੁਣ ਬਚੇ ਹੋਏ ਪਿਛਲੇ ਬਾਈ ਪਿੰਡ ਸੀਗੇ, ਅੱਜ ਬਾਈ ਪਿੰਡਾਂ ਦੇ ਜਿਹੜੇ ਹਾਲਾਤ ਆ ਉਹਨਾਂ ਦਾ ਉਜਾੜਾ ਕਰਨ ਦੇ ਉੱਤੇ ਪ੍ਰਸ਼ਾਸਨ ਲੱਗਾ ਹੋਇਆ ਵਾ। ਅਸੀਂ ਜਿਹੜੇ ਪੇਂਡੂ ਪਿਛੋਕੜ ਦੇ ਲੋਕ ਆ, ਸਾਡੇ ਬਜ਼ੁਰਗਾਂ ਦੇ ਸਾਡੇ ਪੁਰਖਿਆਂ ਦੀਆਂ ਜ਼ਮੀਨਾਂ ਜਿਹੜੀਆਂ ਐਕਵਾਇਰ ਕੀਤੀਆਂ ਗਈਆਂ, ਅੱਜ ਸਾਡੇ ਹਾਲਾਤ ਐਸੇ ਆ ਪਿੰਡਾਂ ਦੇ ਕਿ ਅਸੀਂ ਉਹਨੂੰ ਬਿਆਨ ਨਹੀਂ ਕਰ ਸਕਦੇ। ਕਿਤੇ ਕਿਤੇ ਤੇ ਇਸ ਤਰ੍ਹਾਂ ਮੈਨੂੰ ਲੱਗਦਾ ਹੈ, ਮੈਂ ਮਹਿਸੂਸ ਕਰਦਾ ਵਾਂ ਕਿ ਜਿਹੜੇ ਅਫਸਰਸ਼ਾਹੀ ਹੈ Chandigarh ਦੀ, ਉਹ ਪਿੰਡਾਂ ਨਾਲ ਨਫ਼ਰਤ ਕਰਦੀ ਹੈ। ਕਿਤੇ ਕਿਤੇ ਮੈਨੂੰ ਇਸ ਤਰ੍ਹਾਂ, ਮਤਲਬ ਮੇਰੇ ਇਕੱਲੇ ਦਾ ਨਹੀਂ ਹੈਗਾ, ਸਾਰਿਆਂ ਦਾ ਇਹ ਵਿਚਾਰ ਆ। ਇਸ ਦੇ ਨਾਲ ਜਿਹੜਾ ਅੱਜ ਅਸੀਂ ਨਾਨ ਪੋਲੀਟੀਕਲ ਇੱਕ ਪੇਂਡੂ ਵਿਕਾਸ ਮੰਚ ਜਿਹੜਾ ਵਾ ਬਣਿਆ ਵਾ, ਉਹਦੇ ਵਿੱਚ ਨਾਨ ਪੋਲੀਟੀਕਲ ਹਰ ਪਰਸਨ ਨੂੰ ਅਸੀਂ ਜਿਹੜਾ ਵਾ ਇਨਵਾਈਟ ਕਰਦੇ ਹਾਂ। ਉਹ ਭਾਵੇਂ ਕਿਸੇ ਵੀ ਸੰਸਥਾ ਨਾਲ ਜੁੜਿਆ, ਜਿਹੜਾ ਵੀ ਸਮਾਜਿਕ ਕੰਮ ਕਰਦਾ ਵਾ ਵਿਅਕਤੀ, ਉਹ ਇਸ ਦੇ ਨਾਲ ਜੁੜ ਸਕਦਾ ਵਾ ਅਤੇ ਪਿੰਡਾਂ ਦੇ ਵਿਕਾਸ ਦੇ ਲਈ ਅਤੇ ਪਿੰਡਾਂ ਦੇ ਹਾਲਾਤ ਸੁਧਾਰਨ ਦੇ ਲਈ ਅਤੇ ਜਿਹੜੇ ਪਿੰਡਾਂ ਦੇ ਲੋਕ ਆ ਉਹਨਾਂ ਨੂੰ ਇੱਕ ਚੰਗੀ ਜ਼ਿੰਦਗੀ ਜੀਣ ਦੇਣ ਦੇ ਲਈ ਨਾਲ ਜਿਹੜਾ ਵਾ ਸਾਡੇ ਮਦਦਗਾਰ ਹੋ ਸਕਦਾ ਹੈ।
ਸਰ, ਕੀ ਕਾਰਨ ਬਣਿਆ ਅੱਜ ਕਿ ਤੁਸੀਂ ਸਾਰੇ ਪਿੰਡ ਵਾਲੇ ਇਕੱਠੇ ਹੋ ਰਹੇ, ਕਿਹੜੀ ਆਵਾਜ਼ ਤੁਸੀਂ ਚੱਕ ਰਹੇ ਹੋ, ਕੀ ਕੀ ਡਿਮਾਂਡਸ ਹੈ ਤੁਹਾਡੇ?
ਦੇਖੋ, ਡਿਮਾਂਡਸ ਦੇ ਵਿੱਚ ਬਹੁਤ ਸਾਰੀਆਂ ਵਾ, ਛੋਟੀਆਂ ਛੋਟੀਆਂ ਬਾਈ ਪਿੰਡਾਂ ਦੀਆਂ, ਉਹਨਾਂ ਆਬਾਦੀ ਨੂੰ ਲੈ ਕੇ, ਦੇ ਆਬਾਦੀ ਨੂੰ ਲੈ ਕੇ, ਰੈੱਡ ਲਾਈਨ ਨੂੰ ਲੈ ਕੇ ਆ, ਪਾਣੀ ਦੇ ਕਨੈਕਸ਼ਨ ਨੂੰ ਲੈ ਕੇ, ਸੀਵਰੇਜ ਦੇ ਕਨੈਕਸ਼ਨ ਨੂੰ ਲੈ ਕੇ ਆ। ਕਾਰਪੋਰੇਸ਼ਨ ਨੇ ਆਪਦੇ ਕਬਜ਼ੇ ਦੇ ਵਿੱਚ ਪਿੰਡ ਤੇ ਲੈ ਲਏ, ਪਰ ਉਹਨਾਂ ਨੂੰ ਸਹੂਲਤ ਕੋਈ ਨਹੀਂ ਦਿੱਤੀ। ਕੀ ਕਾਰਪੋਰੇਸ਼ਨ ਨਹੀਂ ਚਾਹੁੰਦਾ ਹੈਗਾ ਕਿ ਪਿੰਡਾਂ ਦੇ ਲੋਕ ਚੰਗੀ ਜ਼ਿੰਦਗੀ ਜੀਣ? ਇਹ ਸਾਰੀਆਂ ਛੋਟੀਆਂ ਛੋਟੀਆਂ ਡਿਮਾਂਡਸ ਹੈਗੀਆਂ ਵਾ। ਕਾਫੀ ਡਿਮਾਂਡਾਂ ਇਸ ਤਰ੍ਹਾਂ ਦੀਆਂ ਵੀ ਹੈ ਕਿ ਕੁਛ ਲੋਕਾਂ ਦੇ ਪਰਿਵਾਰ ਜਿਹੜੇ ਪੁਰਾਣੇ ਪਰਿਵਾਰ ਇੱਥੋਂ ਉਜਾੜੇ ਗਏ, ਉਹਨਾਂ ਦੇ ਅੱਗੇ ਜਿਹੜੀ ਨਿਊ ਜਨਰੇਸ਼ਨ ਹੈ ਉਹਨਾਂ ਦਾ ਕਿਤੇ ਵੀ ਕੋਈ ਵੀ ਜਗ੍ਹਾ ਜਿਹੜੀ ਆ ਉਹਨਾਂ ਨੂੰ Chandigarh 'ਚ ਨਹੀਂ ਦਿੱਤੀ ਗਈ।
ਸਰ, ਇੱਕ ਮਾਮਲਾ ਹੋਰ ਵੀ ਹੈ, ਲਾਲ ਡੋਰੇ ਦਾ ਮਾਮਲਾ। ਜਦ ਮਿਊਨਿਸਪਲ ਕਾਰਪੋਰੇਸ਼ਨ ਦੇ ਅੰਡਰ ਪਿੰਡ ਆ ਗਏ, ਫਿਰ ਲਾਲ ਡੋਰੇ ਦਾ ਮਹੱਤਵ ਕਿੱਥੇ ਹੈ? ਦੂਸਰੀ ਤਰਫ ਲੋਕਾਂ ਨੂੰ ਪੀਣ ਦਾ ਪਾਣੀ ਦਾ ਕਨੈਕਸ਼ਨ ਤੱਕ ਨਹੀਂ ਮਿਲਦਾ।
ਇਹਦੇ ਵਿੱਚ ਕਾਫੀ ਚੀਜ਼ਾਂ ਇਸ ਤਰ੍ਹਾਂ ਦੀਆਂ ਵਾ ਕਿ ਅਫਸਰਸ਼ਾਹੀ ਨੇ ਆਪਣੇ ਨਿੱਜੀ ਸਵਾਰਥਾਂ ਦੇ ਲਈ ਇਹਨਾਂ ਚੀਜ਼ਾਂ ਨੂੰ ਜਿਹੜਾ ਵਾ ਅੱਗੇ ਰੱਖਿਆ ਹੋਇਆ ਵਾ। ਅੱਜ ਦੀ ਜ਼ਰੂਰਤ ਅਨੁਸਾਰ ਹਰੇਕ ਚੀਜ਼ ਜਿਹੜੀ ਉਹ ਬਦਲੀ ਜਾ ਸਕਦੀ ਆ। ਇਸ ਤਰ੍ਹਾਂ ਦਾ ਕੋਈ ਵੀ ਅਸੰਭਵ ਕੰਮ ਨਹੀਂ, ਇਸ ਤਰ੍ਹਾਂ ਦਾ ਕੋਈ ਵੀ ਕਾਨੂੰਨ ਇਸ ਤਰ੍ਹਾਂ ਦਾ ਨਹੀਂ ਹੈਗਾ ਕਿ ਜਿਹੜਾ ਅਸੰਭਵ ਹੋਵੇ ਕਿ ਜਿਹਨੂੰ ਆਪਾਂ ਅੱਜ ਦੇ ਜ਼ਰੂਰਤ ਅਨੁਸਾਰ ਜਿਹੜਾ ਬਦਲਿਆ ਨਾ ਜਾ ਸਕੇ। ਪਰ ਜੇ ਅਫਸਰਸ਼ਾਹੀ ਨੂੰ ਦਰਦ ਹੋਵੇ ਪਿੰਡਾਂ ਦਾ ਤਾਂ ਉਹ ਇਸ ਦੇ ਉੱਤੇ ਗੌਰ ਕਰਨ।
ਸਰ, ਲੋਕ ਸਭਾ ਚੁਣਾਵ ਆਉਣ ਵਾਲੇ ਹੈ, ਉਹਦੇ ਵਿੱਚ ਤੁਹਾਡਾ ਰਵੱਈਆ ਕਿਸ ਤਰ੍ਹਾਂ ਦਾ ਰਹੇਗਾ ਪਾਰਟੀਆਂ ਨੂੰ ਲੈ ਕੇ?
ਦੇਖੋ, ਲੋਕ ਸਭਾ ਜਿਹੜਾ ਚੁਣਾਵ ਹੈ ਇਹ ਤੇ ਇੱਕ ਜਨਰਲ ਇਲੈਕਸ਼ਨ ਹੈਗੇ ਆ, ਠੀਕ ਹੈ, ਪਰ ਜਿਹੜਾ ਸਾਡਾ ਰਵੱਈਆ ਜਿਹੜਾ ਹੈਗਾ ਉਹ ਤੇ ਪਿੰਡਾਂ ਦੇ ਵਿਕਾਸ ਨੂੰ ਲੈ ਕੇ ਸਾਡੀ ਲੜਾਈ ਆ।
ਸਾਡਾ ਇਸ ਤਰ੍ਹਾਂ ਦਾ ਕੋਈ ਪੋਲੀਟੀਕਲ ਉਹ ਨਹੀਂ ਹੈਗਾ। ਸਾਡਾ ਤੇ ਅਫਸਰਾਂ ਦੇ ਨਾਲ ਜੋ ਅੱਜ ਅਸੀਂ ਫੇਸ ਕਰ ਰਹੇ ਹਾਂ ਪਿੰਡਾਂ ਦੇ ਲੋਕ, ਅਸੀਂ ਉਸ ਚੀਜ਼ ਨੂੰ ਲੈ ਕੇ।
ਨਹੀਂ ਨਹੀਂ, ਤੁਹਾਡੇ ਇੱਕ ਪ੍ਰੈਸ ਨੋਟ ਦੇ ਵਿੱਚ ਲਿਖਿਆ ਹੋਇਆ ਹੈ ਕਿ ਸਾਡੀ ਜਿਹੜਾ ਮੈਨੀਫੈਸਟੋ ਦੇ ਵਿੱਚ ਜਿਹੜਾ ਸਾਡੇ ਪਿੰਡਾਂ ਦੀ ਆਵਾਜ਼ ਚੱਕੇਗਾ, ਅਸੀਂ ਉਹਦਾ ਸਾਥ ਦੇਵਾਂਗੇ, ਨਹੀਂ ਤਾਂ ਅਸੀਂ ਨੋਟਾ ਦਾ ਬਟਨ ਦਬਾਵਾਂਗੇ।
ਦੇਖੋ, ਇਹ ਤਾਂ ਬਿਲਕੁਲ ਸਹੀ ਗੱਲ ਹੈ। ਜੇ ਕੋਈ ਜਿਹੜੇ ਪਿੰਡਾਂ ਦੇ ਅੱਜ ਬਾਸ਼ਿੰਦੇ ਹੈਗੇ ਆ, ਇਸ ਚੀਜ਼ ਦੀ ਉਹ ਜੇ ਮੰਗ ਕਰ ਰਹੇ ਤੇ ਮੰਗ ਮੈਨੂੰ ਬਿਲਕੁਲ ਜਾਇਜ਼ ਲੱਗਦੀ ਹੈ, ਇਸ ਦੇ ਵਿੱਚ ਕੋਈ ਗਲਤ ਨਹੀਂ। ਜਿਹੜਾ ਵੀ ਕੋਈ ਪਿੰਡਾਂ ਦੇ ਲੋਕਾਂ ਦੀ ਆਵਾਜ਼ ਉਠਾਏਗਾ, ਨੋ ਡਾਊਟ ਪਿੰਡਾਂ ਦੇ ਲੋਕ ਉਹਨਾਂ ਦੇ ਨਾਲ ਹੈਗੇ ਆ। ਠੀਕ, ਧੰਨਵਾਦ।
ਸਰ, ਸਭ ਤੋਂ ਪਹਿਲਾਂ ਤਾਂ ਜਿਹੜਾ ਚੰਡੀਗੜ੍ਹ ਵਸਾਇਆ ਗਿਆ ਸੀਗਾ, ਉਹ ਪਿੰਡਾਂ ਨੂੰ ਉਜਾੜ ਕੇ ਇੱਕ ਚੰਡੀਗੜ੍ਹ ਵਸਿਆ। ਉਸ ਤੋਂ ਬਾਅਦ ਇੱਥੇ ਦੇ ਪ੍ਰਸ਼ਾਸਨ, ਜਿੰਨੇ ਵੀ ਰਾਜਨੀਤੀ ਨੇਤਾ ਕਹਿ ਲਓ, ਉਹਨਾਂ ਨੇ ਪਿੰਡਾਂ ਨੂੰ ਇਗਨੋਰ ਕਰਦੇ ਹੋਏ ਪਿੰਡਾਂ ਦੀ ਜ਼ਮੀਨ ਤੋਂ ਬਾਅਦ ਰੈੱਡ ਰੈੱਡ ਲਾਈਨ ਜਿਹੜੀ ਜਗ੍ਹਾ ਸੀਗੀ, ਉਹਨੂੰ ਵੀ ਇਗਨੋਰ ਕਰਦੇ ਹੋਏ ਅੱਜ ਪਿੰਡਾਂ ਦੀ ਹਾਲਤ ਇਹ ਹੋ ਗਈ ਹੈ ਬਦ ਤੋਂ ਬਦਤਰ। ਉਹਨੂੰ ਦੇਖਣ ਵਾਲਾ ਕੋਈ ਨਹੀਂ, ਸੁਣਨ ਵਾਲਾ ਕੋਈ ਨਹੀਂ, ਉਹ ਉਹਨਾਂ ਦੀ ਆਵਾਜ਼ ਚੱਕਣ ਵਾਲਾ ਕੋਈ ਨਹੀਂ। ਤੁਸੀਂ ਕੀ ਮੰਨਦੇ ਹੋ ਕਿ ਸਮਾਰਟ ਸ਼ਹਿਰ ਦੇ ਵਿੱਚ ਸਮਾਰਟ ਗਾਓਂ ਹੈ?
ਇਸ ਤਰ੍ਹਾਂ ਹੈ ਭਾਈ ਸਾਹਿਬ ਕਿ ਜਿਹੜੇ ਚੰਡੀਗੜ੍ਹ ਦੇ ਪੁਰਾਣੇ ਪਿੰਡ ਜਿਨ੍ਹਾਂ ਨੂੰ ਅਕਵਾਇਰ ਕਰਕੇ ਬੇਸਿਕਲੀ ਉਹਨਾਂ ਦਾ ਉਜਾੜਾ ਕਰਕੇ ਚੰਡੀਗੜ੍ਹ ਸ਼ਹਿਰ ਵਸਾਇਆ ਗਿਆ, ਉਸ ਤੋਂ ਬਾਅਦ ਜਿਹੜੇ ਹੁਣ ਬਚੇ ਹੋਏ ਪਿਛਲੇ ਬਾਈ ਪਿੰਡ ਸੀਗੇ, ਅੱਜ ਬਾਈ ਪਿੰਡਾਂ ਦੇ ਜਿਹੜੇ ਹਾਲਾਤ ਆ ਉਹਨਾਂ ਦਾ ਉਜਾੜਾ ਕਰਨ ਦੇ ਉੱਤੇ ਪ੍ਰਸ਼ਾਸਨ ਲੱਗਾ ਹੋਇਆ ਵਾ। ਅਸੀਂ ਜਿਹੜੇ ਪੇਂਡੂ ਪਿਛੋਕੜ ਦੇ ਲੋਕ ਆ, ਸਾਡੇ ਬਜ਼ੁਰਗਾਂ ਦੇ, ਸਾਡੇ ਪੁਰਖਿਆਂ ਦੀਆਂ ਜ਼ਮੀਨਾਂ ਜਿਹੜੀਆਂ ਐਕਵਾਇਰ ਕੀਤੀਆਂ ਗਈਆਂ, ਅੱਜ ਸਾਡੇ ਹਾਲਾਤ ਐਸੇ ਆ ਪਿੰਡਾਂ ਦੇ ਕਿ ਅਸੀਂ ਉਹਨੂੰ ਬਿਆਨ ਨਹੀਂ ਕਰ ਸਕਦੇ। ਕਿਤੇ ਕਿਤੇ ਤੇ ਇਸ ਤਰ੍ਹਾਂ ਮੈਨੂੰ ਲੱਗਦਾ ਹੈ, ਮੈਂ ਮਹਿਸੂਸ ਕਰਦਾ ਵਾਂ ਕਿ ਜਿਹੜੇ ਅਫਸਰਸ਼ਾਹੀ ਹੈ ਚੰਡੀਗੜ੍ਹ ਦੀ, ਉਹ ਪਿੰਡਾਂ ਨਾਲ ਨਫ਼ਰਤ ਕਰਦੀ ਹੈ। ਕਿਤੇ ਕਿਤੇ ਮੈਨੂੰ ਇਸ ਤਰ੍ਹਾਂ, ਮਤਲਬ ਮੇਰੇ ਇਕੱਲੇ ਦਾ ਨਹੀਂ ਹੈਗਾ, ਸਾਰਿਆਂ ਦਾ ਇਹ ਵਿਚਾਰ ਆ। ਇਸ ਦੇ ਨਾਲ ਜਿਹੜਾ ਅੱਜ ਅਸੀਂ ਨਾਨ ਪੋਲੀਟੀਕਲ ਇੱਕ ਪੇਂਡੂ ਵਿਕਾਸ ਮੰਚ ਜਿਹੜਾ ਵਾ ਬਣਿਆ ਵਾ, ਉਹਦੇ ਵਿੱਚ ਨਾਨ ਪੋਲੀਟੀਕਲ ਹਰ ਪਰਸਨ ਨੂੰ ਅਸੀਂ ਜਿਹੜਾ ਵਾ ਇਨਵਾਈਟ ਕਰਦੇ ਹਾਂ। ਉਹ ਭਾਵੇਂ ਕਿਸੇ ਵੀ ਸੰਸਥਾ ਨਾਲ ਜੁੜਿਆ, ਜਿਹੜਾ ਵੀ ਸਮਾਜਿਕ ਕੰਮ ਕਰਦਾ ਵਾ ਵਿਅਕਤੀ, ਉਹ ਇਸ ਦੇ ਨਾਲ ਜੁੜ ਸਕਦਾ ਵਾ ਅਤੇ ਪਿੰਡਾਂ ਦੇ ਵਿਕਾਸ ਦੇ ਲਈ ਅਤੇ ਪਿੰਡਾਂ ਦੇ ਹਾਲਾਤ ਸੁਧਾਰਨ ਦੇ ਲਈ ਅਤੇ ਜਿਹੜੇ ਪਿੰਡਾਂ ਦੇ ਲੋਕ ਆ ਉਹਨਾਂ ਨੂੰ ਇੱਕ ਚੰਗੀ ਜ਼ਿੰਦਗੀ ਜੀਣ ਦੇਣ ਦੇ ਲਈ ਨਾਲ ਜਿਹੜਾ ਵਾ ਸਾਡੇ ਮਦਦਗਾਰ ਹੋ ਸਕਦਾ ਹੈ।
ਸਰ, ਕੀ ਕਾਰਨ ਬਣਿਆ ਅੱਜ ਕਿ ਤੁਸੀਂ ਸਾਰੇ ਪਿੰਡ ਵਾਲੇ ਇਕੱਠੇ ਹੋ ਰਹੇ? ਕਿਹੜੀ ਆਵਾਜ਼ ਤੁਸੀਂ ਚੱਕ ਰਹੇ ਹੋ? ਕੀ ਕੀ ਡਿਮਾਂਡਸ ਹੈ ਤੁਹਾਡੀ?
ਦੇਖੋ, ਡਿਮਾਂਡਸ ਦੇ ਵਿੱਚ ਬਹੁਤ ਸਾਰੀਆਂ ਵਾ, ਛੋਟੀਆਂ ਛੋਟੀਆਂ ਬਾਈ ਪਿੰਡਾਂ ਦੀਆਂ, ਉਹਨਾਂ ਆਬਾਦੀ ਨੂੰ ਲੈ ਕੇ, ਦੇ ਆਬਾਦੀ ਨੂੰ ਲੈ ਕੇ, ਰੈੱਡ ਲਾਈਨ ਨੂੰ ਲੈ ਕੇ ਆ, ਪਾਣੀ ਦੇ ਕਨੈਕਸ਼ਨ ਨੂੰ ਲੈ ਕੇ, ਸੀਵਰੇਜ ਦੇ ਕਨੈਕਸ਼ਨ ਨੂੰ ਲੈ ਕੇ ਆ। ਕਾਰਪੋਰੇਸ਼ਨ ਨੇ ਆਪਦੇ ਕਬਜ਼ੇ ਦੇ ਵਿੱਚ ਪਿੰਡ ਤੇ ਲੈ ਲਏ, ਪਰ ਉਹਨਾਂ ਨੂੰ ਸਹੂਲਤ ਕੋਈ ਨਹੀਂ ਦਿੱਤੀ। ਕੀ ਕਾਰਪੋਰੇਸ਼ਨ ਨਹੀਂ ਚਾਹੁੰਦਾ ਹੈਗਾ ਕਿ ਪਿੰਡਾਂ ਦੇ ਲੋਕ ਚੰਗੀ ਜ਼ਿੰਦਗੀ ਜੀਣ?
ਇਹ ਸਾਰੀਆਂ ਛੋਟੀਆਂ-ਛੋਟੀਆਂ ਡਿਮਾਂਡਸ ਹੈਗੀਆਂ ਵਾ। ਕਾਫੀ ਡਿਮਾਂਡਾਂ ਇਸ ਤਰ੍ਹਾਂ ਦੀਆਂ ਵੀ ਹੈ ਕਿ ਕੁਝ ਲੋਕਾਂ ਦੇ ਪਰਿਵਾਰ, ਜਿਹੜੇ ਪੁਰਾਣੇ ਪਰਿਵਾਰ ਇੱਥੋਂ ਉਜਾੜੇ ਗਏ, ਉਹਨਾਂ ਦੇ ਅੱਗੇ ਜਿਹੜੀ ਨਿਊ ਜਨਰੇਸ਼ਨ ਹੈ, ਉਹਨਾਂ ਦਾ ਕਿਤੇ ਵੀ ਕੋਈ ਵੀ ਜਗ੍ਹਾ ਜਿਹੜੀ ਆ ਉਹਨਾਂ ਨੂੰ Chandigarh 'ਚ ਨਹੀਂ ਦਿੱਤੀ ਗਈ।
ਸਰ, ਇੱਕ ਮਾਮਲਾ ਹੋਰ ਵੀ ਹੈ, ਅ, ਲਾਲ ਡੋਰੇ ਦਾ ਮਾਮਲਾ। ਜਦ ਮਿਊਨਿਸਪਲ ਕਾਰਪੋਰੇਸ਼ਨ ਦੇ ਅੰਡਰ ਪਿੰਡ ਆ ਗਏ ਹੈ, ਫਿਰ ਲਾਲ ਡੋਰੇ ਦਾ ਮਹੱਤਵ ਕਿੱਥੇ ਹੈ? ਦੂਸਰੀ ਤਰਫ ਲੋਕਾਂ ਨੂੰ ਪੀਣ ਦਾ ਪਾਣੀ ਦਾ ਕਨੈਕਸ਼ਨ ਤੱਕ ਨਹੀਂ ਮਿਲਦਾ।
ਇਹਦੇ ਵਿੱਚ ਕਾਫੀ ਚੀਜ਼ਾਂ ਇਸ ਤਰ੍ਹਾਂ ਦੀਆਂ ਵਾ ਕਿ ਅਫਸਰਸ਼ਾਹੀ ਨੇ ਆਪਣੇ ਨਿੱਜੀ ਸਵਾਰਥਾਂ ਦੇ ਲਈ ਇਹਨਾਂ ਚੀਜ਼ਾਂ ਨੂੰ ਜਿਹੜਾ ਵਾ ਅੱਗੇ ਰੱਖਿਆ ਹੋਇਆ ਵਾ। ਅੱਜ ਦੀ ਜ਼ਰੂਰਤ ਅਨੁਸਾਰ ਹਰੇਕ ਚੀਜ਼ ਜਿਹੜੀ ਉਹ ਬਦਲੀ ਜਾ ਸਕਦੀ ਆ। ਇਸ ਤਰ੍ਹਾਂ ਦਾ ਕੋਈ ਵੀ ਅਸੰਭਵ ਕੰਮ ਨਹੀਂ, ਇਸ ਤਰ੍ਹਾਂ ਦਾ ਕੋਈ ਵੀ ਕਾਨੂੰਨ ਇਸ ਤਰ੍ਹਾਂ ਦਾ ਨਹੀਂ ਹੈਗਾ ਕਿ ਜਿਹੜਾ ਅਸੰਭਵ ਹੋਵੇ, ਕਿ ਜਿਹਨੂੰ ਆਪਾਂ ਅੱਜ ਦੇ ਜ਼ਰੂਰਤ ਅਨੁਸਾਰ ਜਿਹੜਾ ਬਦਲਿਆ ਨਾ ਜਾ ਸਕੇ। ਪਰ ਜੇ ਅਫਸਰਸ਼ਾਹੀ ਨੂੰ ਦਰਦ ਹੋਵੇ ਪਿੰਡਾਂ ਦਾ, ਤਾਂ ਉਹ ਇਸ ਦੇ ਉੱਤੇ ਗੌਰ ਕਰਨ।
ਸਰ, ਲੋਕ ਸਭਾ ਚੁਣਾਵ ਆਉਣ ਵਾਲੇ ਹੈ, ਉਹਦੇ ਵਿੱਚ ਤੁਹਾਡਾ ਰਵੱਈਆ ਕਿਸ ਤਰ੍ਹਾਂ ਦਾ ਰਹੇਗਾ ਪਾਰਟੀਆਂ ਨੂੰ ਲੈ ਕੇ?
ਦੇਖੋ, ਲੋਕ ਸਭਾ ਜਿਹੜਾ ਚੁਣਾਵ ਹੈ, ਇਹ ਤੇ ਇੱਕ ਜਨਰਲ ਇਲੈਕਸ਼ਨ ਹੈਗੇ ਆ, ਠੀਕ ਹੈ, ਪਰ ਜਿਹੜਾ ਸਾਡਾ ਰਵੱਈਆ ਜਿਹੜਾ ਹੈਗਾ ਉਹ ਤੇ ਪਿੰਡਾਂ ਦੇ ਵਿਕਾਸ ਨੂੰ ਲੈ ਕੇ ਸਾਡੀ ਲੜਾਈ ਆ, ਠੀਕ ਹੈ ਨਾ। ਸਾਡਾ ਇਸ ਤਰ੍ਹਾਂ ਦਾ ਕੋਈ ਪੋਲੀਟੀਕਲ ਉਹ ਨਹੀਂ ਹੈਗਾ। ਸਾਡਾ ਤੇ ਅਫਸਰਾਂ ਦੇ ਨਾਲ ਜੋ ਅੱਜ ਅਸੀਂ ਫੇਸ ਕਰ ਰਹੇ ਹਾਂ ਪਿੰਡਾਂ ਦੇ ਲੋਕ, ਅਸੀਂ ਉਸ ਚੀਜ਼ ਨੂੰ ਲੈ ਕੇ।
ਨਹੀਂ ਨਹੀਂ, ਤੁਹਾਡੇ ਇੱਕ ਪ੍ਰੈਸ ਨੋਟ ਦੇ ਵਿੱਚ ਲਿਖਿਆ ਹੋਇਆ ਹੈ ਕਿ ਸਾਡੀ ਜਿਹੜਾ ਮੈਨੀਫੈਸਟੋ ਦੇ ਵਿੱਚ ਜਿਹੜਾ ਸਾਡੇ ਪਿੰਡਾਂ ਦੀ ਆਵਾਜ਼ ਚੱਕੇਗਾ, ਅਸੀਂ ਉਹਦਾ ਸਾਥ ਦੇਵਾਂਗੇ, ਨਹੀਂ ਤਾਂ ਅਸੀਂ ਨੋਟਾ ਦਾ ਬਟਨ ਦਬਾਵਾਂਗੇ।
ਦੇਖੋ, ਇਹ ਤਾਂ ਬਿਲਕੁਲ ਸਹੀ ਗੱਲ ਹੈ। ਜੇ ਕੋਈ ਜਿਹੜੇ ਪਿੰਡਾਂ ਦੇ ਅੱਜ ਬਾਸ਼ਿੰਦੇ ਹੈਗੇ ਆ ਇਸ ਚੀਜ਼ ਦੀ ਉਹ ਜੇ ਮੰਗ ਕਰ ਰਹੇ, ਤੇ ਮੰਗ ਮੈਨੂੰ ਬਿਲਕੁਲ ਜਾਇਜ਼ ਲੱਗਦੀ ਹੈ, ਇਸ ਦੇ ਵਿੱਚ ਕੋਈ ਗਲਤ ਨਹੀਂ। ਜਿਹੜਾ ਵੀ ਕੋਈ ਪਿੰਡਾਂ ਦੇ ਲੋਕਾਂ ਦੀ ਆਵਾਜ਼ ਉਠਾਏਗਾ, ਨੋ ਡਾਊਟ ਪਿੰਡਾਂ ਦੇ ਲੋਕ ਉਹਨਾਂ ਦੇ ਨਾਲ ਹੈਗੇ ਆ। ਧੰਨਵਾਦ।
ਸਰ, ਸਭ ਤੋਂ ਪਹਿਲਾਂ ਤਾਂ ਜਿਹੜਾ Chandigarh ਵਸਾਇਆ ਗਿਆ ਸੀਗਾ, ਉਹ ਪਿੰਡਾਂ ਨੂੰ ਉਜਾੜ ਕੇ ਇੱਕ Chandigarh ਵਸਿਆ। ਉਸ ਤੋਂ ਬਾਅਦ ਇੱਥੇ ਦੇ ਪ੍ਰਸ਼ਾਸਨ, ਜਿੰਨੇ ਵੀ ਰਾਜਨੀਤੀ ਅ, ਨੇਤਾ ਕਹਿ ਲਓ, ਉਹਨਾਂ ਨੇ ਪਿੰਡਾਂ ਨੂੰ ਇਗਨੋਰ ਕਰਦੇ ਹੋਏ।